ਤੇ ਪ੍ਰਮਾਤਮਾ ਨੂੰ ਜਾਣ ਕੇ ਕਹਿਣਾ ਵੀ ਜਿੱਦਣ ਬੇਈਮਾਨੀ ਮੇਰੇ ਇਮਾਨ ਦੇ ਅੰਦਰ ਆਵੇ, ਮੈਂ ਦੁਬਾਰਾ ਕਦੇ ਜ਼ਿੰਦਗੀ 'ਚ ਕਦੇ ਕਿਸੇ ਕੁਰਸੀ ਤੇ ਨਾ ਬੈਠਾਂ। ਇਹ ਹੈ, ਆਪਣੀ ਸਰਕਾਰ 'ਚ ਆਇਆ, ਜਿੰਨੇ ਪੈਸੇ ਨਹਿਰੀ ਪਾਣੀ ਦੇ ਜਾਂ ਖਾਲਾਂ ਦੇ ਕਹਿ ਲਓ, ਪਾਈਪਲਾਈਨਾਂ ਦੇ ਕਹਿ ਲਓ, ਆਪਣੀ ਸਰਕਾਰ 'ਚ ਆਏ, ਕਿਸੇ ਸਰਕਾਰ 'ਚ ਇਦੂੰ 10 ਪੈਸੇ ਵੀ ਆਏ ਹੋਣ, ਇਦੂੰ 100ਵਾਂ ਹਿੱਸਾ ਵੀ ਆਇਆ ਹੋਵੇ, ਮੈਂ ਆ ਬਾਈ ਇਲੈਕਸ਼ਨ ਆਉਂਦੀ ਹੈ, ਮੈਂ ਉਹਦੇ 'ਚ ਵੋਟਾਂ ਨਹੀਂ ਮੰਗਦਾ। ਤੇ ਭੱਠਣ ਵਾਲੇ ਸਾਡੇ ਭਰਾ ਜੋਧਾ ਵੀ ਨੀਂਹ ਪੱਥਰ ਰੱਖਣਾ ਸੀ, ਪਰ ਉਹ ਕਹਿੰਦੇ ਵੀ ਜੀ ਸਾਡੀ 18 ਫੁੱਟ ਕਿਉਂ ਨਹੀਂ ਬਣਾਉਂਦੇ? ਮੈਂ ਉਹਨਾਂ ਨੂੰ ਸਮਝਾਇਆ ਵੀ ਉਹਦੇ ਸਾਈਡ ਤੇ ਜਗ੍ਹਾ ਹੈ ਨਹੀਂ, ਜੇ ਜਗ੍ਹਾ ਹੋਵੇ ਤਾਂ ਅਸੀਂ 18 ਫੁੱਟ ਬਣਾਉਂਦੇ, ਪਰ ਹੁਣ ਜਿੰਨੀ ਵੀ ਚੌੜੀ ਹੋ ਸਕਦੀ ਹੈ ਜਗ੍ਹਾ ਦੇ ਹਿਸਾਬ ਨਾਲ, ਅੱਜ ਉਹਦਾ ਦੱਸਦਾ ਸੀ, ਪਰ ਜਿੰਨੀ ਉਹ ਜ਼ਿਆਦਾ ਹੋ ਸਕਦੀ ਹੈ ਉਹਦਾ ਦੁਬਾਰਾ ਐਸਟੀਮੇਟ ਲਾ ਕੇ ਉਹਦਾ ਵੀ ਜਿਹੜਾ ਆਉਣ ਵਾਲੇ ਸਮੇਂ 'ਚ ਨੀਂਹ ਪੱਥਰ ਰੱਖਿਆ ਜਾਊਗਾ। ਆਹ ਹਰੀਗੜ੍ਹ ਵਾਲੀ ਜਿਹੜੀ ਫਿਰਨੀ, ਸੜਕ ਤੋਂ ਲੈ ਕੇ ਪਿੰਡ ਤੱਕ ਬੁਰਾ ਹਾਲ ਸੀ, ਪਿੰਡ ਦੀ ਫਿਰਨੀ ਦਾ ਬੁਰਾ ਹਾਲ ਸੀ, ਉਹਦਾ ਵੀ ਜਿਹੜਾ ਅੱਜ ਕੰਮ ਦੀ ਜਿਹੜੀ ਸ਼ੁਰੂਆਤ ਹੈ ਉਹ ਕਰਨੀ ਹੈ। ਤੇ ਇਦੂੰ ਇਲਾਵਾ ਵੀ ਪਿਛਲੇ 2.5 ਸਾਲਾਂ 'ਚ ਵੀ ਇਹ ਕੋਈ ਹੁਣ ਨਹੀਂ ਵੀ ਹੁਣ ਕਰਨ ਲੱਗੇ ਆ। ਤੁਸੀਂ ਕਿਸੇ ਮਹਿਕਮੇ ਦਾ ਕੰਮ ਆਪਣੇ ਪਿਛਲੇ 2.5 ਸਾਲਾਂ ਦੇ ਕਾਰਜਕਾਲ 'ਚ ਬਰਨਾਲੇ 'ਚ ਚੱਕ ਕੇ ਦੇਖ ਲਓ। ਇੱਥੇ ਕਈ ਪਿੰਡ ਵਾਲੇ ਬੈਠੇ ਹੋਣਗੇ, ਜਿੰਨਾ ਨਹਿਰੀ ਪਾਣੀ ਆ ਭੂਰੇ ਵਾਲੇ ਖੜੇ ਆ, ਆਪਣੀ ਸਰਕਾਰ 'ਚ ਆਇਆ, ਜਿੰਨੇ ਪੈਸੇ ਨਹਿਰੀ ਪਾਣੀ ਦੇ ਜਾਂ ਖਾਲਾਂ ਦੇ ਕਹਿ ਲਓ, ਪਾਈਪਲਾਈਨਾਂ ਦੇ ਕਹਿ ਲਓ, ਆਪਣੀ ਸਰਕਾਰ 'ਚ ਆਏ, ਕਿਸੇ ਸਰਕਾਰ 'ਚ ਇਦੂੰ 10 ਪੈਸੇ ਵੀ ਆਏ ਹੋਣ, ਇਦੂੰ 100ਵਾਂ ਹਿੱਸਾ ਵੀ ਆਇਆ ਹੋਵੇ, ਮੈਂ ਆ ਬਾਈ ਇਲੈਕਸ਼ਨ ਆਉਂਦੀ ਹੈ, ਮੈਂ ਉਹਦੇ 'ਚ ਵੋਟਾਂ ਨਹੀਂ ਮੰਗਦਾ। 1 ਰੁਪਿਆ ਵੀ ਪੰਜੀ ਪਿਛਲੇ 20-25 ਸਾਲ 'ਚ ਨਹਿਰੀ ਡਿਪਾਰਟਮੈਂਟ ਨੂੰ ਬਰਨਾਲੇ 'ਚ ਕਿਸੇ ਨੇ ਨਹੀਂ ਦਿੱਤੀ। ਜਾਂ ਸਾਰੇ ਪਿੰਡਾਂ ਵਾਲੇ ਖੜੇ ਆ, ਪਿਛਲੇ 2 ਸਾਲਾਂ 'ਚ ਬਰਨਾਲੇ ਜਿਹੜੇ 'ਚ 300 ਕਰੋੜ ਰੁਪਈਆ ਇਕੱਲੇ ਨਹਿਰੀ ਮਹਿਕਮੇ ਦਾ ਲੈ ਕੇ ਆਂਦਾ। ਪਰਿਵਾਰ ਬਣ ਜਾਂਦਾ, ਨਾਰਾਜ਼ਗੀਆਂ ਵੀ ਹੋ ਜਾਂਦੀਆਂ, ਕਈ ਵਾਰ ਗੁੱਸੇ ਗਿਲੇ ਵੀ ਹੋ ਜਾਂਦੇ ਆ, ਪਰ ਮੈਂ ਪ੍ਰਮਾਤਮਾ ਨੂੰ ਜਾਣ ਕੇ ਕਹਿਣਾ, ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਇਮਾਨਦਾਰੀ ਨਾਲ ਕਿ ਮੈਂ ਹਰ ਇੱਕ ਦੇ ਕੰਮ ਆ ਸਕਾਂ। ਜਿਹੜਾ ਕੋਈ ਮੈਥੋਂ ਕੋਈ ਉਮੀਦ ਲੈ ਕੇ ਆਇਆ, ਮੈਂ ਉਹਦੀ ਉਮੀਦ ਤੇ ਜਿਹੜਾ ਉਹ ਖਰਾ ਉਤਰ ਸਕਾਂ। ਸੋ ਹਮੇਸ਼ਾ ਇਮਾਨਦਾਰੀ ਨਾਲ ਰਾਜਨੀਤੀ ਕੀਤੀ ਹੈ ਤੇ ਪ੍ਰਮਾਤਮਾ ਨੂੰ ਜਾਣ ਕੇ ਕਹਿਣਾ ਵੀ ਜਿੱਦਣ ਬੇਈਮਾਨੀ ਮੇਰੇ ਇਮਾਨ ਦੇ ਅੰਦਰ ਆਵੇ, ਮੈਂ ਦੁਬਾਰਾ ਕਦੇ ਜ਼ਿੰਦਗੀ 'ਚ ਕਦੇ ਕਿਸੇ ਕੁਰਸੀ ਤੇ ਨਾ ਬੈਠਾਂ।
ਹਾਂਜੀ ਸਰ, ਜਿਹੜੇ ਅੱਜ ਧਨੌਲਾ ਦੇ ਵਿੱਚ ਵਿਕਾਸ ਕਾਰਜਾਂ ਦੇ ਜਿਹੜੇ ਨੀਂਹ ਪੱਥਰ ਰੱਖੇ ਗਏ ਨੇ, ਇਹ ਕਿੰਨੇ ਕਰੋੜ ਦਾ ਜਿਹੜਾ ਹੈਗਾ ਗ੍ਰਾਂਟ ਆਈ ਹੈ ਤੇ ਕਿੰਨੇ ਕੰਮ ਨੇ, ਕਿੰਨੇ ਸਮੇਂ 'ਚ ਇਹ ਜਿਹੜੇ ਸੰਪੂਰਨ ਕੀਤੇ ਜਾਣਗੇ?
ਦੇਖੋ ਜੀ, ਤਕਰੀਬਨ ਅੱਜ 68 ਕੰਮਾਂ ਦੇ ਜਿਹੜੇ ਨੀਂਹ ਪੱਥਰ ਨੇ ਰੱਖੇ ਗਏ ਆ, ਜਿਹਦੀ ਲਾਗਤ ਤਕਰੀਬਨ 20 ਕਰੋੜ ਰੁਪਈਆ ਹੈ, ਜਿਹੜੇ ਤਕਰੀਬਨ ਧਨੌਲੇ ਦੇ ਸਾਰੇ ਜਿਹੜੇ ਕੰਮ ਨੇ, ਜਿਨ੍ਹਾਂ ਦੇ ਵਿੱਚ ਲਾਇਬ੍ਰੇਰੀ, ਕਮਿਊਨਿਟੀ ਸੈਂਟਰ, ਜਿੱਥੇ ਜਿਹਨੂੰ ਮੈਰਿਜ ਪੈਲਸ ਵੀ ਕਹਿ ਸਕਦੇ ਆ ਵੀ ਧਨੌਲੇ ਦੀਆਂ ਬੱਚੀਆਂ ਦੇ ਜਾਂ ਕੋਈ ਸਾਂਝੇ ਪ੍ਰੋਗਰਾਮ ਕਰ ਸਕਦੇ ਆ, ਉੱਥੇ ਵਿਆਹ ਜਿਹੜੇ ਆ ਉਹ ਹੋ ਸਕਦੇ ਆ, ਤੇ ਇੱਕ ਇਨਡੋਰ ਜਿਹੜਾ ਸਟੇਡੀਅਮ ਵੀ ਜਿਹੜਾ ਉਹਦੇ ਵਿੱਚ ਬਣ ਰਿਹਾ। ਤੇ ਬਾਕੀ 1.5 ਕਰੋੜ ਰੁਪਈਆ ਜਿਹੜਾ ਫਿਰਨੀ ਤੇ ਉੱਥੇ ਇੰਟਰਲੌਕ ਲੱਗ ਰਹੀ ਹੈ ਤੇ ਪਾਰਕ ਬਣ ਰਹੇ ਹੈਗੇ, ਸੀਵਰੇਜ ਪੈ ਰਹੇ ਆ। ਤੇ ਮੈਨੂੰ ਲੱਗਦਾ ਵੀ ਇੱਕ ਵੀ ਕੰਮ, ਚਾਹੇ ਸੀਵਰੇਜ ਦਾ, ਗਲੀ ਦਾ, ਕੋਈ ਹੋਰ ਸਾਂਝਾ ਕੰਮ ਹੈ, ਜਿਹੜਾ ਅਧੂਰਾ ਜਿਹੜਾ ਧਨੌਲੇ ਦਾ ਨਹੀਂ ਰਹੂਗਾ। ਤੇ ਸਾਰੇ ਧਨੌਲੇ ਵਾਸੀ ਵਧਾਈ ਦੇ ਜਿੱਥੇ ਪਾਤਰ ਨੇ, ਉੱਥੇ ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਕਿਉਂਕਿ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ, ਇਹ ਤੁਸੀਂ ਵੀ ਸਾਰੇ ਪੱਤਰਕਾਰ ਭਰਾ ਇਸ ਗੱਲ ਨਾਲ ਸਹਿਮਤ ਹੋ ਕਿ 20 ਕਰੋੜ ਰੁਪਈਆ ਇਕੱਠਾ ਧਨੌਲੇ ਨੂੰ ਜਿਹੜਾ ਉਹ ਦਿੱਤਾ ਹੋਵੇ। ਸੋ ਸਾਰੇ ਧਨੌਲੇ ਦੀ ਜਿਹੜੀ ਇਹਦੇ ਨਾਲ ਨੁਹਾਰ ਜਿਹੜੀ ਹੈ ਉਹ ਬਦਲ ਜੂਗੀ। ਪਹਿਲੀ ਵਾਰ ਹੈ ਵੀ ਕਰੋੜਾਂ ਰੁਪਏ ਦੇ ਫੰਡ ਆ ਜਿਹੜੇ ਆ ਰਹੇ ਆ। ਸੋ ਧਨੌਲੇ 'ਚ ਵੀ ਤੇ ਅੱਜ ਵੱਖ-ਵੱਖ ਪਿੰਡਾਂ 'ਚ ਵੀ ਇਹ ਤੋਂ ਇਲਾਵਾ ਕਰੋੜਾਂ ਰੁਪਿਆਂ ਦੇ ਜਿਹੜੇ ਅੱਜ ਨੀਂਹ ਪੱਥਰ ਆ ਜਿਹੜੇ ਉਹ ਰੱਖੇ ਜਾਣਗੇ।
ਕਿੰਨੇ ਕੁ ਸਮੇਂ ਦੇ ਵਿੱਚ ਜਿਹੜੇ ਕੰਮ ਹੈ ਇਹ ਸੰਪੂਰਨ ਹੋ ਜਾਣਗੇ?
ਦੇਖੋ, ਸਾਡਾ ਤਾਂ ਇਹ ਹੈ ਵੀ ਜਿੱਥੇ ਹੁਣ ਕੋਈ ਇੰਡੋਰ ਸਟੇਡੀਅਮ ਹੈ, ਜ਼ਿਆਦਾ ਟਾਈਮ ਲੱਗੂਗਾ, ਲਾਇਬ੍ਰੇਰੀ ਤੇ ਜ਼ਿਆਦਾ ਟਾਈਮ ਲੱਗ ਸਕਦਾ, ਕੋਈ ਗਲੀ ਹੈ, ਕੋਈ ਸੀਵਰੇਜ ਹੈ, ਕੋਈ ਪੱਕੀ ਕਰਨੀ ਹੈ, ਕੋਈ ਇੰਟਰਲੌਕ ਲੱਗਣੀ ਹੈ, ਮੈਨੂੰ ਲੱਗਦਾ ਉਹ ਤਾਂ 3-4 ਮਹੀਨੇ ਜਿਹੜੇ ਕੰਮ ਨੇ ਮੁਕੰਮਲ ਹੋ ਜਾਣਗੇ। ਬਾਕੀ ਸਾਡੇ ਵੱਲ ਤਾਂ ਦੇਖੋ ਫੰਡ ਆਉਣੇ ਆ, ਫੰਡ ਅਸੀਂ ਦੇਤੇ, ਵਰਕ ਆਰਡਰ ਜਿਹੜਾ ਅਲਾਟ ਹੋ ਗਿਆ। ਹੁਣ ਤਾਂ ਇਹ ਹੈ ਵੀ ਹੁਣ ਠੇਕੇਦਾਰ ਤੇ ਕਿੰਨੀ ਹਿੰਮਤ ਨਾਲ ਜਿਹੜਾ ਉਹ ਕੰਮ ਹੈ ਜਿਹੜਾ ਉਹ ਕਰਦਾ। ਅਸੀਂ
ਸਕੂਲ ਦਾ ਮਸਲਾ ਬੜਾ ਚੁੱਕਿਆ ਸੀ ਤੁਸੀਂ, ਉਹਦਾ ਕੋਈ ਬੰਦੇ?
ਉਹ ਵੀ ਅਸੀਂ ਕਰਾਂਗੇ ਜੀ, ਮੇਰੇ ਉਹ ਪ੍ਰਾਇਓਰਟੀ ਤੇ ਹੈ, ਉਹ ਵੀ ਬੜੀ ਜਲਦੀ, ਕਿਉਂਕਿ ਬੜੀ ਪੁਰਾਣੀ ਜਿਹੜੀ ਸਮੱਸਿਆ, ਮੇਰਾ ਵਾਅਦਾ ਵੀ ਮੈਂ ਉਸ ਸਮੱਸਿਆ ਦਾ ਹੱਲ ਕਰਵਾ ਕੇ ਦੇਵਾਂਗਾ।
ਜਿਹੜਾ ਪੈਸਾ ਪੂਰਾ ਪਾਰਦਰਸ਼ੀ ਤਰੀਕੇ ਨਾਲ ਲੱਗਿਆ ਜਾਊਗਾ? ਜਿਵੇਂ ਪਹਿਲਾਂ ਪੈਸਾ ਆਉਂਦਾ ਬਾਅਦ 'ਚ ਸੀ, ਪਹਿਲਾਂ ਲੋਕਾਂ ਦੇ ਪਿੰਡਾਂ 'ਚ ਪੈ ਜਾਂਦਾ, ਜਿਹੜੇ ਛੋਟੇ ਹੁੰਦੇ ਸੀ ਆਗੂ।
ਦੇਖੋ, ਟਰਾਂਸਪੇਰੈਂਟ ਤਰੀਕੇ ਨਾਲ ਟੈਂਡਰ ਲੱਗੇ ਆ, ਜਿਹਨੇ ਘੱਟ ਅਮਾਉਂਟ ਪਾਈ ਹੈ ਉਹਨੂੰ ਮਿਲਿਆ। ਤੂੰ ਦੇਖੋ ਵੀ 5 ਕਰੋੜ ਰੁਪਏ ਦਾ ਸਾਨੂੰ ਉਹ ਚੋਂ ਬਚ ਗਿਆ ਵੀ 5 ਕਰੋੜ ਦੀ ਲੋਕਾਂ ਨੇ ਲੈਸ ਪਾਈ ਹੈ, ਹਨਾ, ਵੀ ਜਿਨ੍ਹਾਂ ਨੇ ਘੱਟ ਪਾ ਕੇ, ਮੰਨ ਲਓ ਕਰੋੜ ਦਾ ਕੰਮ ਹੈ, ਕੋਈ ਕਹਿੰਦਾ ਮੈਂ 70 ਲੱਖ 'ਚ ਕਰਨ ਨੂੰ ਤਿਆਰ ਹਾਂ, ਸਾਨੂੰ 30-30 ਲੱਖ ਰੁਪਈਆ ਤਾਂ ਉੱਥੋਂ ਜਿਹੜਾ ਕੰਮਾਂ ਚੋਂ ਹੀ ਜਿਹੜਾ ਬਚ ਗਿਆ। ਤੇ ਬਾਕੀ ਹੁਣ ਜਿਹੜੇ ਠੇਕੇਦਾਰ ਨੇ ਟੈਂਡਰ ਲਿਆ, ਅਸੀਂ ਤਾਂ 70 ਲੱਖ 'ਚ ਸਿਰਫ ਇਹ ਚੈੱਕ ਕਰਨਾ ਵੀ ਜਿਹੜਾ ਕੁਆਲਿਟੀ ਹੈ, ਉਸ ਕੁਆਲਿਟੀ ਦਾ ਕੰਮ ਜਿਹੜਾ ਉਹ ਕਰ ਰਹੇ ਆ। ਜਿਹੜੀ ਇੰਟਰਲੌਕ ਹੈ ਉਹਦਾ ਤੁਹਾਨੂੰ, ਤੁਸੀਂ ਸਾਰੇ ਪੱਤਰਕਾਰ ਭਰਾ ਇੱਥੇ ਖੜੇ ਹੋ, ਮੈਂ ਕਹਿਣਾ ਵੀ ਜਿੱਥੋਂ ਮਰਜ਼ੀ ਤੁਸੀਂ ਟਾਇਲ ਚੱਕ ਕੇ ਟੈਸਟ ਕਰਵਾ ਲਓ ਲੈਬ ਚੋਂ, ਜੇ ਮਾਪਦੰਡ ਨਾ ਪੂਰੇ ਕਰਦੀ ਹੋਈ ਤਾਂ ਮੈਂ ਤੁਹਾਨੂੰ ਕਹਿਣਾ ਵੀ ਬਿਲਕੁਲ ਉਹਦਾ ਠੇਕੇਦਾਰ ਦਾ ਕੰਮ ਹੋਣ ਨਹੀਂ ਦਿੱਤਾ ਜਾਊ।
ਇਹ ਸਰ, ਜਿਵੇਂ ਤੁਸੀਂ ਕਿਹਾ ਵੀ 5 ਕਰੋੜ ਬਚ ਗਿਆ, ਉਹ 5 ਕਰੋੜ ਹੀ ਧਨੌਲੇ ਤੇ ਲੱਗੂਗਾ ਜਾਂ ਕਿਤੇ ਹੋਰ ਲਾਇਆ?
ਨਾ, ਧਨੌਲੇ ਹੀ ਲਾਵਾਂਗੇ ਜੀ।